ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਪਿੰਡ ਸੰਧੂਏ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਬੱਸੀਆਂ ਦਾ ਵਪਾਰ ਕਰਦਾ। ਤੁਹਾਨੂੰ ਪਹਿਲਾਂ ਹੀ ਬਾਈ ਦੀ ਆਪਾਂ ਬਹੁਤ ਵੀਡੀਓ ਬਣਾਈਆਂ, ਠੀਕ ਹੈ ਜੀ, ਬਹੁਤ ਤੁਸੀਂ ਜ਼ਿਆਦਾ ਪਿਆਰ ਦਿੰਦੇ ਹੋ ਤੇ ਅੱਜ ਬਾਈ ਕੋਲ ਆਪਾਂ ਫੇਰ ਆਏ ਹਾਂ, ਲੈਂਦੇ ਹਾਂ ਜੀ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਵੀਰ ਜੀ।
ਨਾਮ ਬਾਈ ਧਰਮਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹਾਂਜੀ। ਨੰਬਰ ਬੋਲ ਦਿਓ ਭਰਾ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ ਜੀ।
ਠੀਕ ਹੈ ਜੀ।
ਇਹ ਆਪਣਾ ਕੰਟੈਕਟ ਨੰਬਰ ਹੈ।
ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਅੱਜ?
ਅੱਜ ਬਾਈ ਆਪਣੇ ਕੋਲੇ ਵਿਕਰੀ ਵਾਲੇ ਨੌ ਨਗ ਆ ਜੀ।
ਠੀਕ ਹੈ ਜੀ। ਹਾਂਜੀ, ਪਹਿਲੇ ਨਗ ਤੋਂ ਸਟਾਰਟ ਕਰੋ ਜੀ, ਇਧਰਲੇ ਸਿਰੇ ਵਾਲੇ।
ਨਾਗ ਆਪਣੇ ਕੋਲੇ ਨੌ ਆ ਜੀ, ਪੂਰੇ ਦਾ ਪੂਰਾ ਲੋਟ ਆਪਾਂ ਸੇਲ ਕਰਨਾ ਹੈਗਾ ਜੀ।
ਠੀਕ ਹੈ ਜੀ।
ਜੇ ਕੋਈ ਗੱਲਬਾਤ ਕੱਲੀ ਜਾਂ ਦੋ ਚਾਰ ਦੀ, ਉਹ ਬੰਦਾ ਕੋਈ ਕੰਟੈਕਟ ਕਰਕੇ ਜੀ ਆਪਣੇ ਨਾਲ ਗੱਲਬਾਤ ਜਿਹੋ ਜੀ ਕਰਨੀ ਕਰ ਲਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ ਨੌ ਨਗ। ਤੇ ਹਾਂਜੀ ਬਾਈ, ਦੱਸੋ ਜੀ ਇਹਦੀ ਜਾਣਕਾਰੀ।
ਇਹ ਬਾਈ A B S ਦੇ ਫਰੀਡਮ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਤੇਰਾਂ ਚੌਦਾਂ ਮਹੀਨੇ ਉਮਰ ਹੈਗੀ, height, length, body weight, structure ਵੱਛੀ ਦਾ ਉਹ ਦੇਖ ਲਿਓ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਭਰਾ ਫੇਸ ਕੁਆਲਿਟੀ, ਤੋਰਾ ਤਾਰਾ ਬਹੁਤ ਸੋਹਣਾ। ਹਾਂਜੀ ਬਾਈ, ਦੱਸੋ ਜੀ ਗਾਹਾਂ ਡਿਟੇਲ ਇਹਦੀ।
ਫਰੀਡਮ ਬੁੱਲ ਦੀ ਵੱਛੀ ਆ ਬਾਈ, A B S the mother the record ਆ ਜਿਹੜਾ ਪੈਂਤੀ ਛੱਤੀ ਕਿਲੋ ਤੋਂ ਸਟਾਰਟ ਆਗਾ ਸਾਰੀਆਂ ਵੱਛੀਆਂ ਦਾ ਜੀ।
ਠੀਕ ਹੈ ਜੀ।
ਤੇ ਰੇਟ ਪਰ ਪੀਸ ਦਾ ਜੀ ਆਪਣਾ ਬੱਤੀ ਹਜ਼ਾਰ ਰੁਪਿਆ ਪਰ ਪੀਸ ਹੈਗਾ।
ਠੀਕ ਹੈ ਜੀ।
ਸਿੰਗਲ ਦਾ ਕਿਸੇ ਦਾ ਪੈਂਤੀ ਛੱਤੀ ਕਰਨਾ ਨਹੀਂ ਜੀ ਆਪਾਂ, ਸਾਰਿਆਂ ਦਾ ਹੀ ਐਵਰੇਜ ਰੇਟ ਬੱਤੀ ਹਜ਼ਾਰ ਰੁਪਿਆ ਜੀ ਪੁੱਠੇ ਦਾ ਰੇਟ ਆ ਜਿਹੜਾ।
ਠੀਕ ਹੈ ਜੀ। ਠੀਕ ਹੈ ਜੀ, ਸਾਰਾ ਦੜਾ ਲੈ ਕੇ ਆਉਣਾ ਜੀ।
ਹਾਂਜੀ, ਪਹੁੰਚ ਆਪਣੀ ਫ੍ਰੀ ਹੋਊਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੈਸੇ ਟੀਕੇ ਦੇ ਕਾਬਲ ਹੀ ਹੈ ਜੀ ਹੁਣ ਇਹ?
ਟੀਕੇ ਦੇ ਬਾਈ ਜਮਾ ਰੈਡੀ ਆ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ, ਬਾਈ ਜੀ ਨੇ ਰੇਟ ਵੀ ਦੱਸਤਾ। ਠੀਕ ਹੈ ਜੀ। ਹਾਂਜੀ ਬਾਈ ਜੀ, ਦੋ ਨੰਬਰ ਵਾਲੀ ਦਾ ਦੱਸਿਓ।
ਆ ਬਾਈ ਜਿਹੜੀ ਦੋ ਨੰਬਰ ਦੀ ਹੈਮਰ ਬੁੱਲ ਦੀ ਵੱਛੀ ਹੈ ਜੀ, ਤੇ ਇਹਦੀ ਵੀ ਤੇਰਾਂ ਚੌਦਾਂ ਮਹੀਨੇ ਉਮਰ ਹੈਗੀ, ਥਣ ਝੋਲੀ ਦੀ ਸਾਫ਼ ਹੈਗੀ, ਚੰਗੇ ਮਿਲਕ ਰਿਕਾਰਡ ਦੀ, ਚੰਗੀ ਹਾਈਟ ਲੈਂਥ, ਟੀਕੇ ਤੇ ਰੈਡੀ ਹੈ ਜਮਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਵੀ ਰੇਟ ਸੇਮ ਹੀ ਆ, ਪੁੱਠੇ ਦਾ ਰੇਟ ਬੱਤੀ ਹਜ਼ਾਰ ਜੀ।
ਠੀਕ ਹੈ ਜੀ।
ਇਹ ਹੈਗੀ ਬਾਈ ਅਰਮਾਡਾ ਬੁੱਲ ਦੀ ਜੀ ਤਿੰਨ ਨੰਬਰ ਤੇ, ਥਣ ਝੋਲੀ ਦੀ ਸਾਫ਼, ਥਣ ਚਾਰ ਪੰਜਵਾਂ ਨਿਸ਼ਾਨ ਵੀ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਜੀ।
ਹਾਈਟ ਲੈਂਥ ਬਹੁਤ ਜ਼ਿਆਦਾ ਸੋਹਣੀ ਆ, ਫੇਸ ਬਿਊਟੀ, ਲੈਗ ਸਕੋਰ, ਉੱਪਰਲਾ ਸਟਰਕਚਰ ਆ ਬਹੁਤ ਜ਼ਿਆਦਾ ਸਟਰੋਂਗ ਹੈਗਾ ਵੱਛੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਪੁੱਠੇ ਦਾ ਰੇਟ ਬੱਤੀ ਹਜ਼ਾਰ ਜੀ। ਅੱਗੇ ਆ ਗਈ ਆਪਣੇ ਕੋਲੇ ਚਾਰ ਨੰਬਰ ਤੇ ਜੀ ਬਰੂਟ ਬੁੱਲ ਦੀ ਵੱਛੀ ਆ A B S ਦੀ।
ਠੀਕ ਹੈ ਜੀ।
ਵੱਛੀ ਦਾ ਫੇਸ ਦੇਖੋ, ਚੌਦਾਂ ਕੁ ਮਹੀਨਿਆਂ ਦੀ ਉਮਰ ਆ ਵੱਛੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਸਟਰਕਚਰ ਦੇਖਿਓ ਵੱਛੀ ਦਾ, ਉੱਪਰ ਤੋਂ ਢਾਂਚਾ, ਬਿਊਟੀ ਬਹੁਤ ਜ਼ਿਆਦਾ ਹੈਗੀ ਤੇ ਥੱਲੇ ਅਡਰ ਕੁਆਲਿਟੀ ਹੈ ਜਿਹੜੀ, ਝੋਲੀ ਥਣ ਚਾਰ, ਨਿਸ਼ਾਨ ਵੀ ਨਹੀਂ ਭੋਰਾ, ਤੇ ਥੱਲੇ ਝੋਲੀ ਝੋਲੀ ਬਹੁਤ ਚੰਗੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਇਹਦਾ ਵੀ ਬੱਤੀ ਹਜ਼ਾਰ ਜੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਇਹਦਾ ਰੇਟ ਚਾਲੀ ਹਜ਼ਾਰ ਰੁਪਇਆ ਕਰਾਂਗੇ ਆਪਾਂ।
ਬਾਈ ਜੀ, ਜੇ ਕਿਸੇ ਨੇ ਇੱਕ ਦੋ ਲੈ ਕੇ ਆਉਣੀ ਆ ਉਹਦਾ?
ਉਹ ਕੋਈ ਕਾਲ ਬੰਦਾ ਆਪਣੇ ਨਾਲ ਕਰ ਲੇ ਜੀ ਕੰਟੈਕਟ ਕਰਕੇ।
ਅੱਛਾ, ਉਹ ਦੜੇ ਦਾ ਰੇਟ ਬੱਤੀ ਹਜ਼ਾਰ।
ਦੜੇ ਦਾ ਰੇਟ ਹੀ ਹੈ ਜੀ ਆਪਣਾ ਬੱਤੀ ਹਜ਼ਾਰ ਰੁਪਇਆ ਜੀ ਪਰ ਪੀਸ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਹਾਂਜੀ, ਅਗਲਾ ਨੰਬਰ।
ਅੱਗੇ ਆ ਗਈ ਜੀ ਆਪਣੇ ਕੋਲ ਜਿਹੜੀ ਬਲੈਕ ਬਿਊਟੀ ਦੇ ਵਿੱਚ ਬਾੜ ਵਾਈਡ ਦੇ ਸੀਮਨ ਦੀ ਹੈ, ਗ੍ਰਿਫ ਵਾਲ ਦੀ ਵੱਛੀ ਆ।
ਹਾਂਜੀ। ਠੀਕ ਹੈ ਜੀ।
ਫੇਸ ਦੇਖਿਓ, ਇਹਦੀ ਕੁਆਲਿਟੀ ਦੇਖਿਓ, ਇਹਦੇ ਕੰਨ ਦੇਖੋ ਵੀ ਜਿਵੇਂ ਕਹਿੰਦੇ ਵੀ ਆਪਾਂ ਕੌਲੀ ਦਾ ਡਿਜ਼ਾਈਨ ਕਹਿ ਦਈਏ ਵੀ ਕੌਲੀ ਵਾਲੇ ਡਿਜ਼ਾਈਨ ਦੇ ਕੰਨ ਆ, ਬਹੁਤ ਜ਼ਿਆਦਾ ਛੋਟੇ ਲੱਗੇ ਹੋਏ ਆ।
ਹਾਂਜੀ। ਠੀਕ ਹੈ ਜੀ।
ਕੁਆਲਿਟੀ ਇੰਨੀ ਕੁ ਚੰਗੀ ਹੈ ਤੇ ਇੰਨੀ ਕੁ ਸਟਰੋਂਗ ਹੈਗੀ ਉੱਪਰ ਦੀ ਸਟਰਕਚਰ ਦੀ, ਲੈਗ ਸਕੋਰ ਦੀ, ਤੇ ਥਣ ਚਾਰ ਆ ਗਏ, ਨਿਸ਼ਾਨ ਵੀ ਨਹੀਂ।
ਠੀਕ ਹੈ ਜੀ।
ਫੇਸ ਦੀ ਬਿਊਟੀ ਦੇਖਿਓ ਵੱਛੀ ਦੀ।
ਠੀਕ ਹੈ ਜੀ। ਬਹੁਤ ਪਿਆਰੀ ਵੱਛੀ ਹੈ ਜੀ। ਠੀਕ ਹੈ ਜੀ।
ਇਹ ਇਦਾਂ ਦਾ ਪੀਸ ਆ ਬਾਈ, ਜਿਵੇਂ ਕਹਿੰਦਾ ਇਹਨੂੰ ਆਪਾਂ ਡਾਇਮੰਡ ਕਹਿ ਦਈਏ, ਉਹ ਪੀਸ ਆ ਇਹ ਵੱਛੀ।
ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ ਚੰਗੀ ਤਰ੍ਹਾਂ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਕੁਆਲਿਟੀ ਦੇਖੋ ਵੱਛੀ ਦਾ, ਤੋਰਾ ਦੇਖੋ, ਸਟਰਕਚਰ ਦੇਖ ਲਿਓ ਤੇ ਬਿਊਟੀ ਹੈ ਜਿਹੜੀ ਉਹਦਾ ਕੋਈ ਵੱਖਰਾ ਹੀ ਅੰਤ ਹੀ ਕੋਈ ਨਹੀਂ ਬਾਈ, ਇੱਕ ਵੱਖਰੀ ਜੀ ਬਿਊਟੀ ਹੈ ਇਹਦੇ ਵਿੱਚ ਵੱਛੀ 'ਚ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਫੇਸ ਦੇਖੋ ਤੇ ਇਹਦਾ ਅੱਗੇ ਤੋਂ ਬਿਊਟੀ। ਰੇਟ ਸੇਮ ਉਹੀ ਦੜੇ 'ਚ ਬੱਤੀ ਹਜ਼ਾਰ ਦੇ ਵਿੱਚ ਜੀ।
ਠੀਕ ਹੈ ਜੀ।
ਜੇ ਇਦਾਂ ਦਾ ਸਿੰਗਲ ਪੀਸ ਵੇਚਣਾ ਹੋਵੇ ਤਾਂ ਇਹ ਮੰਨ ਕੇ ਚਲੋ ਭਰਾ ਆਪਾਂ ਚਾਲੀ ਤੋਂ ਬਿਆਲੀ ਹਜ਼ਾਰ ਦਾ ਪੀਸ ਵੇਚ ਦੇਈਏ।
ਹਾਂਜੀ, ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ, ਅਗਲਾ।
ਅੱਗੇ ਜਿਹੜੇ ਆ ਗਈ ਜੀ ਆਪਣੇ ਕੋਲੇ ਵੱਛੀ ਜੀ, ਇਹ ਸਟ੍ਰਾਈਕਰ ਬੁੱਲ ਦੀ ਹੈ ਜੀ, ਏ ਬੀ ਐਸ ਦਾ ਬੁੱਲ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਏਜ ਤੇਰਾਂ ਕੁ ਮੰਥ ਆ ਜੀ। ਥਣ ਚਾਰ, ਨਿਸ਼ਾਨ ਵੀ ਨਹੀਂ ਪੰਜਵਾਂ ਕੋਈ।
ਠੀਕ ਹੈ ਜੀ। ਠੀਕ ਹੈ ਜੀ।
ਚੰਗੀ ਅਡਰ ਕੁਆਲਿਟੀ, ਚੰਗੀ ਫੇਸ ਬਿਊਟੀ ਆ, ਚੰਗੀ ਮਿਲਕ ਦੀ ਕਪੈਸਿਟੀ ਹੈਗੀ ਜੀ ਇਹਨਾਂ ਦੀ।
ਠੀਕ ਹੈ ਜੀ।
ਮੰਨ ਲਓ ਵੀ ਪਹਿਲਣਾ ਵੱਛੀਆਂ ਪੱਚੀ ਤੋਂ ਲੈ ਕੇ ਤੀਹ ਬੱਤੀ ਕਿਲੋ ਤੱਕ ਦੀਆਂ ਜੀ, ਚੰਗੀ ਸਾਂਭ ਤੇ ਤੇ ਸੇਵਾ ਤੇ।
ਠੀਕ ਹੈ ਜੀ। ਤੇ ਅਗਲਾ ਨੰਬਰ ਜੀ ਆ।
ਅੱਗੇ ਜਿਹੜੀ ਆਪਣੇ ਕੋਲੇ ਸੱਤ ਨੰਬਰ ਤੇ ਆ ਗਈ ਬਾਈ, ਇਹ ਏਬੀਐਸ ਬਰੂਟ ਬੁੱਲ ਦੀ ਵੱਛੀ ਹੈਗੀ।
ਹਾਂਜੀ, ਠੀਕ ਹੈ ਜੀ।
ਘੁਮਾ ਕੇ ਅੱਗੇ ਤੋਂ ਫੇਸ ਦਿਖਾ ਦੇਣਾ ਤੁਹਾਨੂੰ ਮੈਂ ਇਹਦਾ।
ਹਾਂਜੀ ਹਾਂਜੀ।
ਫੇਸ ਦੇਖ ਲਿਓ ਜੀ ਵੱਛੀ ਦਾ, ਬਹੁਤ ਜ਼ਿਆਦਾ ਸੋਹਣੇ ਫੇਸ ਦੀ ਆ, ਬਹੁਤ ਸੋਹਣਾ ਪ੍ਰਿੰਟ ਆ ਵੱਛੀ 'ਚ।
ਠੀਕ ਹੈ ਜੀ।
ਥਣ ਚਾਰ, ਝੋਲੀ ਦੇਖੋ ਜੀ ਵੱਛੀ ਥੱਲੇ,
ਠੀਕ ਹੈ ਜੀ, ਦੇਖ ਸਕਦੇ ਭਰਾ।
ਚਾਰ ਹੀ ਥਣ ਆ, ਨਿਸ਼ਾਨ ਵੀ ਨਹੀਂ ਜੀ ਪੰਜਵਾਂ।
ਠੀਕ ਹੈ ਜੀ। ਅਗਲਾ ਨੰਬਰ ਜੀ।
ਅੱਗੇ ਬਾਈ ਆ ਗਈ ਅੱਠ ਨੰਬਰ ਤੇ ਜੀ ਆਪਣੇ ਕੋਲੇ ਮਿਲਕ ਬਿਊਟੀ, ਜਿਹਨੂੰ ਆਪਾਂ ਬਿਊਟੀ ਕੁਈਨ ਕਹਿ ਦਈਏ ਨਾ, ਉਹ ਵੱਛੀ ਹੈ ਜੀ।
ਅੱਠ ਨੰਬਰ। ਹਾਂਜੀ ਹਾਂਜੀ। ਠੀਕ ਹੈ ਜੀ।
ਮਿਲਕ ਟੀਥ ਹੈ ਵੀ, ਇਹਦੀ ਗਿਆਰਾਂ ਕੁ ਮੰਥ ਏਜ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਥਣ ਚਾਰ, ਨਿਸ਼ਾਨ ਵੀ ਨਹੀਂ ਪੰਜਵਾਂ ਜੀ।
ਠੀਕ ਹੈ ਜੀ, ਦੇਖ ਸਕਦੇ ਭਰਾ।
ਤੇ ਸਨੱਖ ਪੁਣਾ ਬਹੁਤ ਜ਼ਿਆਦਾ ਹੈਗਾ ਵੱਛੀ 'ਚ।
ਠੀਕ ਹੈ ਜੀ।
ਸਨੋਮੈਨ ਦੀ ਵੱਛੀ ਹੈ ਜੀ ਏਬੀਐਸ ਦੀ ਇਹ।
ਠੀਕ ਹੈ ਜੀ। ਤੇ ਅਗਲਾ ਨੰਬਰ ਨੌ ਨੰਬਰ।
ਅੱਗੇ ਆਪਣੇ ਕੋਲ ਆ ਗਈ ਜੀ ਵਾਰਡ ਬੈਡ ਦੀ ਜਿੰਗਰ ਬੁੱਲ ਦੀ, ਐਰ ਸ਼ਹਿਰ ਬਰੀਡ ਦੀ ਵੱਛੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਕੁਆਲਿਟੀ ਦੇਖਿਓ ਇਹਦੀ, ਬਿਊਟੀ ਦੇਖ ਲਓ, ਇਹਦਾ ਸਟਰਕਚਰ ਦੇਖ ਲਓ, ਬਹੁਤ ਜ਼ਿਆਦਾ ਸਟਰੋਂਗ ਸਟਰਕਚਰ ਦੀ ਹੈਗੀ, ਬਹੁਤ ਜ਼ਿਆਦਾ ਕੁਆਲਿਟੀ ਹੈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਵੀ ਇਦਾਂ ਦੀ ਬਰੀਡ ਹੈ ਜੀ ਇਹ, ਵੀ ਕਦੇ ਹੀ ਟਾਮਾ ਪੀਸ ਹੀ ਆਉਂਦਾ ਆਪਣੇ ਕੋਲੇ ਦੋ ਤਿੰਨ ਮਹੀਨਿਆਂ ਬਾਅਦ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਗੇ ਜਿਹੜੀ ਇਹਦੀ ਗਰਮੀ ਸਹਿਣਸ਼ੀਲਤਾ ਹੈਗੀ,
ਠੀਕ ਹੈ ਜੀ।
ਪੈਂਤੀ ਤੋਂ ਚਾਲੀ ਡਿਗਰੀ ਤੱਕ ਦਾ ਜਿਹੜਾ ਤਾਪਮਾਨ ਹੈ ਜੀ ਨਾਰਮਲ ਸਹਿਣ ਕਰ ਦਿੰਦੀਆਂ, ਤੇ ਕੋਈ ਪੱਖੇ ਦੀ ਪਰਵਾਹ ਨਹੀਂ, ਕੋਈ ਨਹਾਉਣ ਧਵਾਉਣ ਦੀ ਪਰਵਾਹ ਨਹੀਂ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਮਿਲਕ ਦੀ ਕਪੈਸਿਟੀ ਹੈ ਜੀ ਇਹਨਾਂ ਦੀ
ਹਾਂਜੀ।
ਐਚ ਐਫ ਦੇ ਬਰਾਬਰ ਦੀ ਹੈਗੀ, ਪੈਂਤੀ ਚਾਲੀ ਕਿਲੋ ਤੱਕ ਇਹ ਹੱਥ ਲਾ ਜਾਂਦੀਆਂ, ਚੰਗਾ ਦੁੱਧ ਕਰ ਜਾਂਦੀਆਂ ਤਿਆਰ।
ਠੀਕ
ਉੱਪਰ ਦਾ ਜਿਹੜਾ ਢਾਂਚਾ ਸਟਰਕਚਰ ਆ ਬਹੁਤ ਜ਼ਿਆਦਾ ਸੋਹਣਾ ਇਹਦਾ ਜੀ।
ਠੀਕ ਹੈ ਜੀ। ਜੇ ਕੋਈ ਬਾਈ ਆਪਣਾ ਚੈਨਲ ਦੇਖ ਕੇ ਵੀਡੀਓ ਤੁਹਾਨੂੰ ਕਹੂਗਾ, ਮਾੜਾ ਮੋਟਾ ਲੈਸ ਹੋ ਜੂਗਾ ਜੀ ਕੀ?
ਹਾਂ ਬਾਈ, ਮਾਣ ਤਾਨ ਜ਼ਰੂਰ ਕਰਾਂਗੇ ਜੀ ਬੱਤੀ ਹਜ਼ਾਰ ਦੇ ਵਿੱਚੋਂ, ਤੇ ਇੱਕ ਪਹੁੰਚ ਫ੍ਰੀ ਹੋ ਜੀ ਆਪਣੀ।
ਠੀਕ ਹੈ ਜੀ। ਅੱਛਾ, ਪਹੁੰਚ ਫ੍ਰੀ ਆ।
ਹਾਂਜੀ,
ਬਾਈ ਜੀ, ਵੱਡੀ ਗੱਲ ਤਾਂ ਦੇਖੋ ਜੀ, ਬਾਈ ਕਹਿੰਦਾ ਪਹੁੰਚ ਫ੍ਰੀ ਆ। ਕਿੱਥੇ ਕਬੀਰ ਪਹੁੰਚ ਫ੍ਰੀ ਆ?
ਡਿਲੀਵਰੀ ਬਾਈ ਦੋ ਸੌ ਢਾਈ ਸੌ ਕਿਲੋਮੀਟਰ ਤੱਕ ਦੀ ਫ੍ਰੀ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ, ਪੂਰੇ ਦੇ ਪੂਰੇ ਲੋਡ ਦੀ ਦੋ ਸੌ ਢਾਈ ਸੌ ਕਿਲੋਮੀਟਰ ਤੱਕ ਦੀ ਡਿਲੀਵਰੀ ਆਪਣੀ ਜਿਹੜੀ ਫ੍ਰੀ ਹੋਊ।
ਬਾਈ ਜੀ ਦੜਾ ਲੈ ਕੇ ਆਉਣਾ। ਠੀਕ ਹੈ ਜੀ, ਠੀਕ।
ਹਾਂਜੀ,
ਬਾਈ ਜੀ, ਵੱਡੀ ਤਾਂ ਸਿਸਟਮ ਬਾਈ ਨੇ ਇਹ ਸਕੀਮ ਕਰਤੀ ਆ ਆਪ ਨੂੰ ਤੇ ਵੀ ਕਿਰਾਇਆ ਬਿਲਕੁਲ ਮਾਫ ਆ। ਠੀਕ ਹੈ ਜੀ।
ਬਹੁਤ ਵੱਡਾ ਆਫਰ ਆਈ ਜਿਹੜਾ ਆਪਣਾ ਇਹ ਰੱਖਿਆ ਵਾਗਾ।
ਬਹੁਤ ਵੱਡਾ ਆਫਰ ਆ ਜੀ, ਦੋ ਸੌ ਢਾਈ ਸੌ ਕਿਲੋਮੀਟਰ ਤੱਕ ਜਮਾ ਬਿਲਕੁਲ ਫ੍ਰੀ ਆ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਮਾਣ ਤਾਣ ਬਾਈ ਜੀ ਕਹਿੰਦਾ ਕਰ ਦਾਂਗੇ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।